ਸੰਗਰੂਰ ਦੀ ਅਦਾਲਤ ਵੱਲੋਂ Punjab ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ ਗਏ ਨੇ, ਜਿਨ੍ਹਾਂ ਅਨੁਸਾਰ ਹੁਣ Punjab ਸਰਕਾਰ ਨੂੰ ਸੰਗਰੂਰ ਦੀਆਂ ਸੱਤ ਵਿਰਾਸਤੀ ਇਮਾਰਤਾਂ ਦੀ ਨਿਲਾਮੀ ਕਰਕੇ ਉਹਨਾਂ ਤੋਂ ਇਕੱਠੀ ਹੋਣ ਵਾਲੀ ਰਾਸ਼ੀ ਸੰਗਰੂਰ ਦੇ ਕਿਸਾਨਾਂ ਨੂੰ, ਜੋ ਬਣਦੀ ਹੈ ਤਕਰੀਬਨ ਤਿੰਨ ਸੌ ਕਰੋੜ ਰੁਪਏ, ਜਾਰੀ ਕਰਨੇ ਪੈਣਗੇ। ਅਸਲ ਵਿੱਚ ਇਹ ਮਾਮਲਾ ਹੈ ਦੋ ਹਜ਼ਾਰ ਸੱਤ ਵਿੱਚ ਘੱਗਰ ਨਹਿਰ ਦੇ ਵਿਸਥਾਰ ਨਾਲ ਜੁੜਿਆ। ਦੋ ਹਜ਼ਾਰ ਸੱਤ ਵਿੱਚ ਸੰਗਰੂਰ ਦੇ ਪਿੰਡ ਖਨੌਰੀ ਦੇ ਨਜ਼ਦੀਕ ਤੋਂ ਲੰਘਦੀ ਘੱਗਰ ਨਹਿਰ ਨੂੰ ਚੌੜਾ ਕਰਨ ਲਈ ਉਸ ਵੇਲੇ ਸਰਕਾਰ ਵੱਲੋਂ ਨੌ ਪਿੰਡਾਂ ਦੇ ਕਿਸਾਨਾਂ ਦੀ ਪੰਜ ਸੌ ਬਾਨਵੇਂ ਏਕੜ ਜ਼ਮੀਨ ਐਕਵਾਇਰ ਕੀਤੀ ਗਈ ਸੀ। ਜ਼ਮੀਨ ਐਕਵਾਇਰ ਕਰਨ ਵੇਲੇ ਸਰਕਾਰ ਵੱਲੋਂ ਜ਼ਮੀਨ ਦੀ ਕੀਮਤ ਮਹਿਜ਼ ਚਾਰ ਲੱਖ ਸੱਠ ਹਜ਼ਾਰ ਰੁਪਏ ਤੈਅ ਕੀਤੀ ਗਈ ਸੀ, ਜਿਸ ਦੇ ਖਿਲਾਫ ਕਿਸਾਨਾਂ ਵੱਲੋਂ ਅਦਾਲਤ ਵਿੱਚ ਪਟੀਸ਼ਨ ਵੀ ਪਾਈ ਗਈ ਸੀ।
ਗਵਰਨਮੈਂਟ ਨੇ ਸੰਨ ਦੋ ਹਜ਼ਾਰ ਛੇ ਦੇ ਵਿੱਚ, ਉਹਦੇ ਸੰਬੰਧ ਵਿੱਚ ਗੱਲ ਕਰਦੇ ਹਾਂ ਜੀ। ਸਰ, ਸਾਨੂੰ ਕੋਈ ਨਿਆਂ ਨਹੀਂ ਮਿਲ ਰਿਹਾ। ਸਾਡਾ ਅਮਾਉਂਟ ਪੰਦਰਾਂ ਲੱਖ ਪਚਾਨਵੇਂ ਹਜ਼ਾਰ ਰੁਪਈਆ ਹਾਈ ਕੋਰਟ ਨੇ ਬਣਾਇਆ ਸੀ। ਉਸ ਤੋਂ ਬਾਅਦ ਸਾਡਾ ਵਿਆਜ ਇੰਟਰਸਟ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਚਾਲੀ ਲੱਖ ਦੇ ਕਰੀਬ ਸਾਡਾ ਇੰਟਰਸਟ ਬਣਦਾ ਹੈ, ਜੋ ਕਿ ਸਾਨੂੰ ਕੋਈ ਨਿਆਂ ਨਹੀਂ ਮਿਲ ਰਿਹਾ, ਨਾ ਸਾਨੂੰ ਪੈਸਾ ਮਿਲ ਰਿਹਾ ਜੀ। ਸਰ, ਸਾਡੀ ਇੱਕ ਸੌ ਦਸ ਬੰਦਿਆਂ, ਮਤਲਬ ਕਿ ਜਿਹੜੇ ਹਾਈ ਕੋਰਟ ਤੋਂ ਕੇਸ ਆਏ ਸੀ, ਇੱਕ ਸੌ ਦਸ ਬੰਦਿਆਂ ਦੀ ਜ਼ਮੀਨ ਸੀ, ਜਿਹਦੀ ਪੰਜ ਸੌ ਬਾਨਵੇਂ ਏਕੜ ਜ਼ਮੀਨ ਰਿਕਵਾਇਰ ਕੀਤੀ ਗਈ ਸੀ, ਜਿਹਦੇ ਹਿਸਾਬ ਨਾਲ ਟੋਟਲ ਇਹ ਜੇ ਇੰਟਰਸਟ ਸਾਰਾ ਲਾ ਕੇ ਸਾਡਾ ਰੁਪਈਆ ਤਿੰਨ ਸੌ ਤੋਂ ਲੈ ਕੇ ਚਾਰ ਸੌ ਕਰੋੜ ਦੇ ਵਿੱਚ ਬਣਦਾ ਸੀ ਜੀ, ਜੋ ਕਿ ਸਾਨੂੰ ਨਿਆਂ ਨਹੀਂ ਅਜੇ ਤੱਕ ਮਿਲਿਆ, ਕੋਈ ਸਾਨੂੰ ਪੈਸਾ ਨਹੀਂ ਮਿਲਿਆ ਜੀ। ਸਿਰਫ ਸਾਨੂੰ ਮਿਲਿਆ ਹੈ ਜੀ ਸਾਡਾ ਇੰਟਰਸਟ ਜਿਹੜਾ ਰਹਿੰਦਾ ਦੋ ਹਜ਼ਾਰ ਅੱਠ ਤੋਂ। ਹੁਣ ਜਾਂ ਆਪਣਾ ਐਗਜੀਕਿਊਸ਼ਨ ਲਈ ਅਸੀਂ ਸੰਗਰੂਰ ਕ- ਦਾਇਰ ਕੀਤਾ ਸੀ ਜੀ ਕੇਸ ਹਾਈ ਕੋਰਟ ਤੋਂ ਬਾਅਦ। ਉਹਦੇ ਵਿੱਚ ਹੁਣ ਜੱਜ ਸਾਹਿਬ ਨੇ ਨੇ ਰ- ਰਣਧੀਰ ਕਾਲਜ, ਡੀ ਸੀ ਡੀ ਸੀ ਰਿਹਾਇਸ਼, ਡੀਸੀ ਕਲੱਬ ਤੇ ਆਪਣਾ ਰੈੱਡ ਕਰਾਸ ਭਵਨ, ਇਹਨਾਂ ਚੀਜ਼ਾਂ ਦੀ ਨਿਲਾਮੀ ਜਿਹੜੀ ਹੈ ਇਹ ਉਹ ਰੱਖੀ ਗਈ ਹੈ ਜੀ ਉਸ ਚੀਜ਼ ਵਾਸਤੇ, ਬੋਲੀ ਵਾਸਤੇ ਜੀ। ਵੇਖੋ ਜੀ, ਹੁਣ ਕੋਈ ਜ਼ਮੀ ਮਾਲਕ ਆਪਣਾ ਜ਼ਮੀਨ ਜਿਨ੍ਹਾਂ ਕੋਲ ਡੇਢ ਕਿੱਲਾ ਜ਼ਮੀਨ ਦਾ ਮਾਲਕ ਸੀ ਕੋਈ ਵੀ ਕਿਸਾਨ, ਉਹਦੀ ਇੱਕ ਕਿੱਲਾ ਜ਼ਮੀਨ ਰਿਕਵਾਇਰ ਹੋ ਗਈ, ਅੱਧਾ ਕਿੱਲਾ ਰਹਿ ਗਿਆ, ਉਹ ਪਰਿਵਾਰ ਹੀ ਖਤਮ ਹੋ ਗਏ ਨੇ ਜੀ।
ਅੱਧਾ ਕਿੱਲਾ ਰਹਿ ਗਿਆ ਜੀ।
ਜੇ ਉਹਨਾਂ ਨੂੰ ਨਿਆਂ ਨਾ ਮਿਲ ਸਕਿਆ ਤੇ ਇਮਾਰਤਾਂ ਜਾਂ ਮੰਜ਼ਲਾਂ ਸਾਨੂੰ ਕੀ ਫਾਇਦਾ? ਜੇ ਇਨਸਾਨੀਅਤ ਹੀ ਨਾ ਰਹੀ ਤੇ ਅਸੀਂ ਇਮਾਰਤਾਂ ਦਾ ਵੀ ਕੀ ਕਰ।
ਕਿਸਾਨਾਂ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਅਨੁਸਾਰ ਸਰਕਾਰ ਉਹਨਾਂ ਨੂੰ ਪੰਜਾਹ ਲੱਖ ਰੁਪਏ ਪ੍ਰਤੀ ਏਕੜ ਅਤੇ ਤੀਹ ਪ੍ਰਤੀਸ਼ਤ ਉਜਾੜਾ ਭੱਤਾ ਦੇ ਹਿਸਾਬ ਨਾਲ ਰਕਮ ਅਦਾ ਕਰੇ, ਪਰ ਸਰਕਾਰ ਵੱਲੋਂ ਕਿਸਾਨਾਂ ਨੂੰ ਕੋਈ ਵੀ ਰਕਮ ਨਹੀਂ ਦਿੱਤੀ ਗਈ, ਜਿਸ ਕਾਰਨ ਹੁਣ ਇਹ ਰਕਮ ਤਿੰਨ ਸੌ ਕਰੋੜ ਦੇ ਕਰੀਬ ਪਹੁੰਚ ਚੁੱਕੀ ਹੈ। ਜਿਸ ਤੇ ਅਦਾਲਤ ਨੇ ਸਰਕਾਰ ਨੂੰ ਹੁਕਮ ਸੁਣਾਇਆ ਹੈ ਕਿ Punjab ਸਰਕਾਰ ਸੰਗਰੂਰ ਦੀਆਂ ਸੱਤ ਰਿਵਾਇਤੀ ਇਮਾਰਤਾਂ ਨੂੰ, ਜਿਨ੍ਹਾਂ ਵਿੱਚ ਸਰਕਾਰੀ Ranveer Singh college, bus stand, Red Cross ਭਵਨ, ਪਟਵਾਰਖਾਨਾ, ਰਣਵੀਰ ਕਲੱਬ ਸਮੇਤ ਮੂਨਕ ਦਾ ਐਸਡੀਐਮ ਦਫ਼ਤਰ ਸ਼ਾਮਲ ਹੈ, ਇਹਨਾਂ ਦੀ ਨਿਲਾਮੀ ਕਰਕੇ ਉਹਨਾਂ ਤੋਂ ਜੋ ਵੀ ਰਕਮ ਬਣਦੀ ਹੈ ਉਸ ਦਾ ਭੁਗਤਾਨ ਪਹਿਲਾਂ ਕਿਸਾਨਾਂ ਨੂੰ ਕੀਤਾ ਜਾਵੇ।
ਇਹ ਦੋ ਹਜ਼ਾਰ ਸੱਤ ਦੇ ਵਿੱਚ ਨੌ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਸੀ Punjab ਸਰਕਾਰ ਨੇ ਉੱਥੇ ਘੱਗਰ ਨੂੰ ਵੱਡਾ ਕਰਨ ਵਾਸਤੇ, ਪਰੰਤੂ ਬਹੁਤ ਲੰਬੇ ਸਮੇਂ ਤੋਂ ਉਹਨਾਂ ਦੀ ਜਿਹੜੀ ਪੇਮੈਂਟ ਸੀ, ਜਿਹੜਾ ਮੁਆਵਜ਼ੇ ਦੀ ਰਕਮ ਸੀ, ਅਦਾਲਤਾਂ ਨੇ ਹੁਕਮ ਕੀਤਾ ਸੀ, ਉਹਨਾਂ ਨੇ ਦਿੱਤੀ ਨਹੀਂ। ਅਦਾਲਤ ਨੇ ਇਸ ਤਰ੍ਹਾਂ ਦਾ ਹੁਕਮ ਕੀਤਾ ਵੀ ਸਰਕਾਰੀ ਪ੍ਰਾਪਰਟੀ ਜਿਹੜੀ ਹੈਗੀ ਆ, ਉਹ ਡੀ ਸੀ ਦਾ ਦਫ਼ਤਰ ਆ, ਡੀ ਸੀ ਦੀ ਕੋਠੀ ਹੈ, ਰਣਵੀਰ ਕਲੱਬ ਹੈ, ਪਟਵਾਰਖਾਨਾ ਹੈ ਤੇ ਇੱਕ ਦੋ ਹੋਰ, ਇੱਕ ਮੂਨਕ ਦੀ ਜਿਹੜੀ ਉੱਥੇ ਐਸਟੀਐਮ ਦਾ ਦਫ਼ਤਰ ਆ, ਉਹਨੂੰ ਉਹਦਾ ਆਰਡਰ ਕੀਤਾ ਕੋਰਟ ਨੇ।
ਵਕੀਲ ਸਾਹਿਬ, ਕਿੰਨੇ ਕਿਸਾਨਾਂ ਦੀ ਤਰਫੋਂ ਕਦੋਂ ਤੋਂ ਮਾਮਲਾ ਕੋਰਟ ਵਿੱਚ ਦਾਇਰ ਕੀਤਾ?
ਇਹ ਦੋ ਹਜ਼ਾਰ ਸੱਤ ਦੇ ਵਿੱਚ ਪੰਜ ਸੌ ਬਾਨਵੇਂ ਏਕੜ ਜਿਹੜੀ ਜ਼ਮੀਨ ਆ ਅਪਰੋਕਸੀਮੇਟਲੀ ਕੁਛ, ਉਹ ਐਕਵਾਇਰ ਕੀਤੀ ਸੀ ਸਰਕਾਰ ਨੇ। ਨੌ ਪਿੰਡਾਂ ਦੀ ਜ਼ਮੀਨ ਸੀ, ਉਹਦੇ ਵਿੱਚ ਚਾਰ ਲੱਖ ਸੱਠ ਹਜ਼ਾਰ ਰੁਪਏ ਪਰ ਸਾਹਿਬ ਨੇ ਇਹਨਾਂ ਨੇ ਪਹਿਲਾਂ ਪੇਮੈਂਟ ਕਰਤੀ ਸੀ। ਉਹ ਮੇਰੇ ਕਲਾਇੰਟ ਸੈਟੀਸਫਾਈ ਨਹੀਂ ਹੋਏ ਸੀ, ਉਹ ਮਾਨਯੋਗ ਹ- ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਕੇਸ ਨੂੰ ਰਿਮਾਂਡ ਕਰਕੇ ਉਰੇ ਉਰੇ ਸਿਵਲ ਕੋਰਟ 'ਚ ਪਾਤਾ ਸੀ, ਐਪੀਲੇਟ ਕੋਰਟ ਵਿੱਚ। ਕੋਰਟ ਨੇ ਉਨਤਾਲੀ ਲੱਖ ਪੰਜਾਹ ਹਜ਼ਾਰ ਬਿਆਸੀ ਰੁਪਏ ਦੇ ਹਿਸਾਬ ਨਾਲ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਰਡਰ ਕੀਤਾ ਸੀ ਤੇ ਸਰਕਾਰ ਨੂੰ ਹਦਾਇਤ ਵੀ ਕੀਤੀ ਸੀ ਵੀ ਤੁਸੀਂ ਇਕੱਤੀ ਇੱਕ ਦੋ ਹਜ਼ਾਰ ਅਠਾਰਾਂ ਤੱਕ ਇਹਨਾਂ ਦੀ ਪੇਮੈਂਟ ਕਰੋ ਜਿਹੜੀ ਬਣਦੀ ਆ। ਪਰੰਤੂ ਇਹਨਾਂ ਨੇ ਬੜੀ ਥੋੜ੍ਹੀ ਅਮਾਉਂਟ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਇੱਕ ਬੜੀ ਥੋੜ੍ਹੀ ਅਮਾਉਂਟ ਇਹਨਾਂ ਨੇ ਪੇ ਕੀਤੀ ਸੀ, ਕਿਉਂਕਿ ਉਹਦਾ ਇੱਕ ਹੋਰ ਵੀ ਕੋਰਟ ਨੇ ਆਰਡਰ ਕੀਤਾ ਸੀ ਵੀ ਜੇ ਇਹ ਇਕੱਤੀ ਇੱਕ ਅਠਾਰਾਂ ਤੱਕ ਨਹੀਂ ਪੇਮੈਂਟ ਕਰਨਗੇ ਤਾਂ ਇਹਨਾਂ ਨੂੰ ਪੰਦਰਾਂ ਪਰਸੈਂਟ ਵਿਆਜ ਵੀ ਦਿੱਤਾ ਜਾਵੇ। ਪਰੰਤੂ ਅੱਜ ਤੱਕ ਬੜੀ ਇੱਕ ਤਿੰਨ ਲੱਖ ਚਾਲੀ ਹਜ਼ਾਰ ਰੁਪਇਆ ਪਰ ਏਕੜ ਦੇ ਹਿਸਾਬ ਨਾਲ ਇਹਨਾਂ ਨੇ ਸਾਨੂੰ ਪੇਮੈਂਟ ਕੀਤੀ ਹੈ, ਜੋ ਕਿ ਬੜੀ ਥੋੜ੍ਹੀ ਹੈ। ਉਹ ਵੀ ਕਾਫੀ ਮੇਰੇ ਕਲਾਇੰਟਾਂ ਨੂੰ ਉਹਨਾਂ ਨੂੰ ਪੇ ਕਰਤੀ, ਕਈਆਂ ਨੂੰ ਪੇ ਵੀ ਨਹੀਂ ਕੀਤੀ।
ਇੱਥੇ ਦੱਸਣਯੋਗ ਹੈ ਕਿ ਛੱਬੀ ਮਾਰਚ ਦੋ ਹਜ਼ਾਰ ਉੱਨੀ ਨੂੰ ਇਹਨਾਂ ਇਮਾਰਤਾਂ ਦੀ ਨਿਲਾਮੀ ਸੰਬੰਧੀ ਨੋਟਿਸ ਜਾਰੀ ਕੀਤਾ ਜਾਵੇਗਾ। ਅਠਾਰਾਂ ਅਪ੍ਰੈਲ ਤੱਕ ਇਹਨਾਂ ਜ਼ਮੀਨਾਂ ਦੀ ਮੁਨਿਆਦੀ ਕੀਤੀ ਜਾਵੇਗੀ ਅਤੇ ਇੱਕ ਮਈ ਦੋ ਹਜ਼ਾਰ ਉੱਨੀ ਨੂੰ ਇਹ ਇਮਾਰਤਾਂ ਨਿਲਾਮ ਕਰ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜੋ ਵੀ ਰਾਸ਼ੀ ਇਕੱਠੀ ਹੁੰਦੀ ਹੈ, ਉਸ ਨਾਲ ਕਿਸਾਨਾਂ ਦਾ ਭੁਗਤਾਨ ਕੀਤਾ ਜਾਵੇਗਾ। ਦਿੜਬਾ ਤੋਂ ਵਿਨੋਦ ਗੋਇਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।